ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਸੂਟ ਆਪਾਂ ਜਿਹੜੇ ਲੈ ਕੇ ਆ ਗਏ ਜੀ, ਏਕੇ ਟੈਕਸ ਬ੍ਰਾਂਡ ਦੇ ਸੂਟ ਆ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਆ, ਮੈਚਿੰਗ ਸੂਟ ਹੋਣਗੇ ਜੀ। ਪਲੇਨ ਬਾਟਮ ਹੋਊਗੀ ਇਹਦੇ ਨਾਲ ਜੀ, ਪ੍ਰਿੰਟ ਵਾਲੀ ਸ਼ਰਟ ਹੋਊਗੀ। ਸਾਰੇ ਕਲਰ ਅਵੇਲੇਬਲ ਆ ਸਾਡੇ ਕੋਲੇ ਜੀ। ਤੁਸੀਂ ਛੇਤੀ ਛੇਤੀ ਆਰਡਰ ਦੇ ਸਕਦੇ ਇਹਨਾਂ ਦਾ। ਸਾਰੇ ਕਲਰ ਚੈੱਕ ਕਰ ਲਓ ਜੀ। ਏਕੇ ਟੈਕਸ ਦੇ ਸੂਟ ਹੈ ਜੀ, ਕਾਟਨ ਦੇ ਜੀ। ਏਕੇ ਟੈਕਸ ਦੀ ਕਾਟਨ ਦੇ ਸੂਟ ਜੀ ਬਹੁਤ ਸੋਹਣੇ। ਜਿਹੜੇ ਅੱਜ ਦੇ ਸੂਟ ਆਏ ਆ ਜੀ, ਏਕੇ ਟੈਕਸ ਦੀ ਬ੍ਰਾਂਡ ਦੇ ਸੂਟ ਆਏ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਅਤੇ ਆਪਾਂ ਗਰੁੱਪ 'ਚ ਵੀ ਪਾਤੇ ਸੀ ਇਹ, ਜਿਹੜੀਆਂ ਭੈਣਾਂ ਆਪਣੇ ਨਾਲ ਗਰੁੱਪ 'ਚ ਜੁੜੀਆਂ ਹੋਈਆਂ। ਅਤੇ ਤੁਹਾਨੂੰ ਇਹ ਵੀ ਦਿਖਾ ਦੇਣੀ, ਕੱਲਾ ਕੱਲਾ ਸੂਟ ਕਰਕੇ ਦਿਖਾ ਦੇਣੀ ਜੀ। ਸਕਰੀਨ ਸ਼ਾਟ ਲੈ ਲਓ ਤੁਸੀਂ ਇਹਨਾਂ ਦੀ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਜੀ, ਛੇਤੀ ਛੇਤੀ ਸਾਨੂੰ ਆਰਡਰ ਦੇ ਸਕਦੇ ਆ। ਕਈ ਵਾਰ ਤੁਸੀਂ ਬਾਅਦ 'ਚ ਆਰਡਰ ਦਿੰਦੇ ਹੁੰਦੇ ਆ ਅਤੇ ਸੂਟ ਉਹਦੇ ਪਹਿਲਾਂ ਬੁੱਕ ਹੋ ਗਿਆ ਹੁੰਦਾ ਜੀ। ਸੂਟਾਂ ਦੇ ਕਲਰ ਜੀ ਸਾਰੇ ਸੋਹਣੇ ਹੋਣਗੇ। ਜਿਵੇਂ ਦੇ ਕਲਰ ਤੁਹਾਨੂੰ ਦਿਖਾਏ ਗਏ ਆ, ਇਵੇਂ ਸੇਮ ਕਲਰ ਹੀ ਮਿਲੂਗਾ ਜੀ, ਕੋਈ ਇਹ 'ਚ ਕੋਈ ਫਰਕ ਨਹੀਂ ਹੋਣਾ ਜੀ। ਰੇਟ ਇਹਦਾ ਸੱਤ ਸੌ ਪ੍ਰਾਈਜ਼ ਹੋਊਗਾ ਜੀ। ਸਕਰੀਨ 'ਤੇ ਸੂਟ ਚੱਲ ਰਹੇ ਜੀ, ਇਹਨਾਂ ਦਾ ਰੇਟ ਸੱਤ ਸੌ ਪ੍ਰਾਈਜ਼ ਹੈ। ਅਗਲੇ ਸੂਟ ਆ ਗਏ ਜੀ, ਕੈਮਰਿਕ ਕਾਟਨ ਦੇ ਆ ਗਏ ਜੀ। ਕੈਮਰਿਕ ਕਾਟਨ ਦਾ ਸੂਟ ਜੀ ਤੁਹਾਨੂੰ ਪਊਗਾ ਚਾਰ ਸੌ ਪੰਜਾਹ ਦਾ, ਚਾਰ ਸੌ ਪੰਜਾਹ ਦਾ ਕੈਮਰਿਕ ਕਾਟਨ ਦਾ ਸੂਟ ਪਊਗਾ। ਜਿਹੜੇ ਕਲਰ ਦਿਖਾਏ ਗਏ, ਇਵੇਂ ਕਲਰ ਮਿਲਣਗੇ ਜੀ। ਸਕਰੀਨ ਸ਼ਾਟ ਲੈ ਲਓ ਜੀ। ਇਹ ਵੀ ਕਲਰ, ਇਹਨਾਂ ਚੋਂ ਕਈ ਕਲਰ ਆਪਣੇ ਕੋਲੇ ਦੁਬਾਰਾ ਹੋ ਰੀਸਟਾਰਟ ਹੋ ਕੇ ਆਏ ਆ ਜੀ। ਬਹੁਤ ਕਲਰ ਇਹਨਾਂ 'ਚੋਂ ਵਿਕ ਗਏ ਅਤੇ ਭੈਣਾਂ ਦੀ ਬਹੁਤ ਡਿਮਾਂਡ ਸੀ। ਜਿਹੜੇ ਫਿਰ ਇੱਕ ਇੱਕ ਟੈਕਸ ਦੇ ਸੂਟ ਆਪਾਂ ਇਹਨਾਂ 'ਚ ਇਹਦੇ 'ਚ ਲਾਤੇ ਜੀ, ਹੋਰ ਨਵਾਂ ਸਟੱਫ ਆਇਆ ਆਪਣੇ ਕੋਲੇ, ਇਹ ਵੀ ਤੁਹਾਨੂੰ ਸੱਤ ਸੌ ਦਾ ਹੀ ਪਊਗਾ। ਜਿਹੜੇ ਹੁਣ ਆਪਣੇ ਕੋਲ ਏਕੇ ਟੈਕਸ ਦੇ ਸੂਟ ਆਏ ਹੋਏ ਜੀ, ਅਤੇ ਇਹ ਵੀ ਤੁਹਾਨੂੰ ਸੱਤ ਸੌ ਦਾ ਹੀ ਪਊਗਾ ਜੀ। ਬਹੁਤ ਘੱਟ ਰੇਟ ਦੇ ਵਿੱਚ ਪੈਣਗੇ, ਜਿਹੜੇ ਤੁਸੀਂ ਕਿਸੇ ਵੀ ਸ਼ੋਪ ਦੇ ਉੱਪਰ ਲੈਣੇ ਆਪਾਂ ਅੱਗੇ ਹਜ਼ਾਰ ਤੋਂ ਘੱਟ ਕੋਈ ਸੂਟ ਨਹੀਂ ਆਉਂਦਾ ਜੀ ਇਹਨਾਂ 'ਚੋਂ। ਕਾਟਨ ਵਧੀਆ ਜੀ, ਵਧੀਆ ਵਾਲੇ ਕਾਟਨ ਦੇ ਸੂਟ ਲਾਤੇ ਆਪਾਂ। ਕਲਰ ਬਹੁਤ ਸੋਹਣੇ ਆ ਗਏ। ਜਿਹੜੇ ਇੱਕ ਆਪਾਂ ਆਹ ਕਲਰ ਨਵਾਂ ਸਟੱਫ ਆਇਆ ਜੀ ਬਹੁਤ, ਇਹਦੇ ਤੁਸੀਂ ਲਾਈਨਿੰਗ ਵੀ ਵਗੈਰਾ ਲਾ ਸਕਦੇ ਸ਼ਰਟ 'ਤੇ ਅਤੇ ਵਿਦਆਊਟ ਲਾਈਨਿੰਗ ਵੀ ਸਟਿਚਿੰਗ ਕਰਾ ਸਕਦੇ ਆ। ਇਹ ਤੁਹਾਨੂੰ ਜੀ ਇੱਕ ਹਜ਼ਾਰ ਪੰਜਾਹ ਦਾ ਸੂਟ ਪਊਗਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਾਹਲੇ ਸੋਹਣੇ ਆਰਟੀਕਾ ਕਲਰ ਆ ਦੇ ਵਿੱਚ ਇਹਦੇ 'ਚ ਆ ਗਏ। ਸੂਟ ਸਾਡੇ ਸੇਲ ਹੋ ਗਏ ਜੀ, ਇੱਕ ਦੋ ਸੂਟ ਹੀ ਰਹਿ ਗਏ ਸਾਡੇ ਕੋਲ ਇਹਦੇ 'ਚ ਵੀ। ਅਤੇ ਜਿਹੜੇ ਕੈਮਰਿਕ ਕਾਟਨ ਦੇ ਸੂਟ ਆ ਜੀ, ਇਹ ਦੁਬਾਰਾ ਮਿਲ ਜਾਂਦੇ। ਜਿਹੜੇ ਆਪਾਂ ਨਵੇਂ ਸਟੱਫ, ਨਵਾਂ ਬ੍ਰੈਂਡ ਆਉਂਦਾ ਨਾ, ਇਹ ਸਾਰਾ ਕਲਰ ਜੀ ਬਹੁਤ ਮੁਸ਼ਕਿਲ ਹੋ ਜਾਂਦਾ। ਅਤੇ ਤੁਸੀਂ ਜਲਦੀ ਜਲਦੀ ਔਡਰ ਦੇ ਦਿਆ ਕਰੋ ਅਤੇ ਤੁਸੀਂ ਉਦੋਂ ਬਾਅਦ 'ਚ ਬੋਲਦੇ ਆ। ਆਪਣੇ ਕੋਲੇ ਜੀ ਔਨਲਾਈਨ ਹੀ ਕਸਟਮਰ ਜੁੜੇ ਹੋਏ ਆ ਜੀ ਆਪਣੇ ਕੋਲੇ ਜਿਹੜੇ, ਅਤੇ ਉਹ ਨਾਲ ਦੀ ਨਾਲ ਆਪਣੇ ਵੀਡੀਓ ਦੇਖਣ ਸਾਰ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਮੈਸੇਜ ਕਰ ਦਿੰਦੇ ਵੀ ਆਹ ਰੱਖ ਦਿਓ, ਉਦੋਂ ਤੁਸੀਂ ਬਾਅਦ 'ਚ ਕਹਿੰਦੇ ਹੁੰਦੇ ਆ। ਅਤੇ ਉਹ ਇਹਦੇ ਨਾਲ ਦੇ ਜਿਹੜੇ ਆਏ ਹੁੰਦੇ ਆ, ਤਿੰਨ ਦੋ ਤਿੰਨ ਸੂਟ ਤਾਂ ਹੁੰਦੇ ਹੁੰਦੇ ਆ ਜੀ। ਅਤੇ ਕੋਈ ਨਹੀਂ, ਤੁਸੀਂ ਔਡਰ ਦੇ ਦਿਆ ਕਰੋ। ਇੱਕ ਦਿਨ ਤੁਹਾਡੇ ਕੋਲੇ ਔਡਰ ਵਾਸਤੇ ਹੁੰਦਾ, ਜਿਹੜੀ ਜਿੱਦਣ ਆਪਾਂ ਵੀਡੀਓ ਪਾਉਂਦੇ ਹਾਂ ਉਸ ਦਿਨ ਤੁਹਾਨੂੰ ਉਸ ਦਿਨ ਹੀ ਤੁਸੀਂ ਔਡਰ ਦੇ ਸਕਦੇ ਆ। ਉਦੋਂ ਅਗਲੇ ਦਿਨ ਉਹ ਜੀ ਸੇਲ ਹੋ ਚੁੱਕੇ ਹੁੰਦੇ ਸਾਰਾ ਸਟੱਫ ਆਪਣੇ ਕੋਲ। ਅਤੇ ਜਿਹੜੇ ਆਪਣੇ ਕੋਲੇ ਆਹ ਸੂਟ ਆ ਗਏ ਜੀ, ਅਤੇ ਇਹ ਵੀ ਤੁਹਾਨੂੰ ਸੱਤ ਸੌ ਦਾ ਹੀ ਲੱਗ ਜੂਗਾ ਜੀ। ਇਹ ਵੀ ਬਹੁਤ ਸੋਹਣੇ ਕਾਟਨ ਦੇ ਸੂਟ ਹੈ, ਮਲਮਲ ਦੀ ਕਾਟਨ ਦੇ ਸੂਟ ਜੀ, ਬਹੁਤ ਜ਼ਿਆਦਾ ਸੋਹਣੇ। ਇਹ ਵੀ ਤੁਹਾਨੂੰ ਸੱਤ ਸੌ ਪ੍ਰਾਈਜ਼ ਲੱਗ ਜੂਗਾ। ਅਤੇ ਜਿਹੜੇ ਆਪਣੇ ਕੋਲੇ ਆਹ ਵਾਲੇ ਆ ਗਏ ਜੀ, ਇਹ ਵੀ ਕੋਈ ਇਹਦੇ 'ਚ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆਏ। ਇਹ ਵੀ ਚਾਰ ਸੌ ਪੰਜਾਹ ਵਾਲੇ ਆ ਗਏ ਜੀ, ਪ੍ਰਿੰਟ ਇਹਦੇ 'ਚ ਬਹੁਤ ਸੋਹਣੇ ਆ ਗਏ, ਦੁਬਾਰਾ ਕਲਰ ਵੀ ਆ ਗਏ ਇਹ 'ਚ। ਪਹਿਲਾਂ ਵੀ ਇਹ ਜਿਹੇ ਜਿਵੇਂ ਆ ਗਏ ਕੈਮਰਿਕ ਕਾਟਨ, ਇਹ ਮਿਲ ਜਾਂਦੇ ਹੁੰਦੇ ਆ। ਅਤੇ ਜਿਹੜੀ ਅੱਜ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕੀਤੀ ਜੀ, ਪਲੇਨ ਸੂਟਾਂ ਦੀ ਵੀ ਕੀਤੀ ਹੈ ਅਤੇ ਆਪਾਂ ਪ੍ਰਿੰਟ ਵਾਲਿਆਂ ਦੀ ਵੀ ਕੀਤੀ। ਤੁਸੀਂ ਪਲੇਨ ਸੂਟ ਵੇਖੋ ਜੀ, ਆਰ ਕੰਨੀ ਦੇ ਸੂਟ ਆ ਗਏ ਜੀ ਜਿਹੜੇ ਤੁਹਾਨੂੰ ਦਿਖਾ ਰਹੇ ਅਸੀਂ। ਆਰ ਕੰਨੀ ਦੇ ਸੂਟ ਵੀ ਬਹੁਤ ਜ਼ਿਆਦਾ ਜੀ ਵਿਕ ਗਏ, ਥੋੜ੍ਹੇ ਜਿਹੇ ਰਹਿ ਗਏ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਤੇ, ਜੇ ਤੁਹਾਨੂੰ ਕੋਈ ਕਲਰ ਪਸੰਦ ਆਉਂਦਾ ਤਾਂ।
ਤੁਸੀਂ ਇਹਦੇ ਚੋਂ ਖਰੀਦ ਸਕਦੇ ਹੋ। ਇੱਕ ਆਪਣੇ ਕੋਲੇ ਜੀ ਲਾਈਨਿੰਗ ਵਾਲਾ ਸਟੱਫ ਆਇਆ ਜੀ, ਪ੍ਰਿੰਟ ਦਾ ਸਟੱਫ ਹੈ ਜੀ, ਬਹੁਤ ਸੋਹਣਾ, ਬਹੁਤ ਸੌਫਟ ਕੱਪੜਾ ਇਹ। ਦੇਖੋ, ਕੱਲਾ ਕੱਲਾ ਸੂਟ ਵੀ ਦਿਖਾ ਤੁਹਾਨੂੰ। ਤੇ ਇਵੇਂ ਦੇ ਚੈੱਕ ਤੇ ਲਾਈਨਿੰਗ, ਲਾਈਨਿੰਗ ਉੱਪਰ ਨਹੀਂ ਲੱਗਦੀ, ਜਿਵੇਂ ਲਾਈਨਾਂ ਵਾਲਾ ਸਟੱਫ ਆਇਆ ਜੀ ਲਾਈਨਿੰਗ। ਤੇ ਇਵੇਂ ਚੈੱਕ ਵਾਲੇ ਤੇ ਤੁਸੀਂ ਬਹੁਤ ਭੈਣਾਂ ਡਿਮਾਂਡ ਸੀ, ਤੁਸੀਂ ਚੈੱਕ ਵਾਲੇ ਸੂਟ ਨਹੀਂ ਪਾਉਂਦੇ, ਚੈੱਕ ਵਾਲੇ ਨਹੀਂ ਪਾਉਂਦੇ ਜੀ। ਅੱਜ ਆਪਾਂ ਚੈੱਕ ਵਾਲੇ ਵੀ ਪਾਤੇ, ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਚੈੱਕ ਵਾਲੇ ਸੂਟਾਂ ਚੈੱਕ ਵਾਲੇ ਸੂਟ ਦੇ ਤੁਸੀਂ ਆਰਡਰ ਦੇ ਸਕਦੇ, ਕੋਈ ਵੀ ਕਲਰ ਤੇ ਕਸਟਮਾਈਜ਼ ਵਰਕ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਬਹੁਤ ਸੋਹਣਾ, ਜ਼ਿਆਦਾ ਸੋਹਣਾ ਲੱਗੂਗਾ। ਅੱਜ ਕੱਲ੍ਹ ਜਿਵੇਂ ਚੱਲ ਰਿਹਾ ਵਾਈਟ ਵਾਈਟ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗਦਾ ਲਾਈਟ ਵੇਟ ਜਿਹੇ ਸੂਟ ਜੀ ਆਪਣੇ ਕੋਲੇ ਜਿਹੜੇ ਅੱਜ ਆਏ ਆਏ ਹੋਏ ਆ। ਤੇ ਜਿਹੜੇ ਆਪਣੇ ਕੋਲੇ ਕੋਟਾ ਡੋਰੀਏ ਦੇ ਆ ਗਏ ਜੀ, ਤੇ ਇਹ ਆਪਣੇ ਕੋਲੇ ਪਹਿਲਾਂ ਸਟੱਫ ਸੇਲ ਹੋ ਗਿਆ ਸੀ, ਹੁਣ ਦੁਬਾਰਾ ਰੀਸਟਾਰਟ ਹੋਇਆ ਹੈ। ਇਹਦੇ 'ਚ ਕਲਰ ਵੀ ਤੁਸੀਂ ਵੇਖ ਸਕਦੇ ਆ। ਇਹ ਕਲਰ ਜ਼ਿਆਦਾ ਵੀ ਨਹੀਂ ਭੈਣਾਂ ਪਸੰਦ ਕਰਦੀਆਂ ਕੋਟਾ ਡੋਰੀਏ ਦੇ ਨੂੰ, ਜ਼ਿਆਦਾ ਕੋਟਨ ਦੇ ਸੂਟ ਪਸੰਦ ਕਰਦੇ ਨੇ। ਸਾਨੂੰ ਵੀ ਇੰਨਾ ਪਸੰਦ ਹੈ ਨਹੀਂ ਜਿਹੜਾ ਕੋਟਾ ਡੋਰੀਆ ਸੂਟ ਹੈ, ਪਰ ਆ ਗਿਆ, ਮੰਗਵਾ ਲਿਆ ਸੀ ਅਸੀਂ। ਕਈ ਭੈਣਾਂ ਡਿਮਾਂਡ ਸੀ, ਪਿਛਲੀ ਵਾਰ ਸਾਡੇ ਤੋਂ ਸੇਲ ਹੋ ਗਿਆ ਸੀ ਤੇ ਕਲਰ ਮਿਲੇ ਨਹੀਂ ਸੀ। ਤੇ ਆਹ ਦੇਖੋ ਵੀ ਕੋਟਾ ਡੋਰੀ ਦੇ ਵੀ ਲਾਤੇ ਤੁਸੀਂ, ਕੋਟਾ ਡੋਰੀ ਦੇ ਵੀ ਬਣਾ। ਜਿਹੜਾ ਆਹ ਨਵਾਂ ਕੋਟਾ ਡੋਰੀਏ ਦਾ ਆਇਆ, ਪਹਿਲਾਂ ਥੋੜ੍ਹਾ ਜਿਹਾ ਜਾਲ ਖਾਇਆ ਸੀ, ਹੁਣ ਜੀ ਆਹ ਕੋਟਾ ਡੋਰੀ ਆਇਆ, ਥੋੜ੍ਹਾ ਜਿਹਾ ਗੱਪ ਜਿਹਾ ਹੋ ਕੇ ਆਇਆ। ਤੇ ਜਿਹੜੇ ਆਪਣੇ ਕੋਲੇ ਇਹਦੇ 'ਚ ਲਾਏ ਹੋਏ ਸੂਟ ਆਪਾਂ ਵਿਸਕੋਸ ਔਰਗੰਜਾ ਦੇ, ਇਹ ਦੁਬਾਰੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ, ਪਹਿਲਾਂ ਵੀ ਕੀਤੀ ਸੀ ਸਾਡੇ ਕੋਲ ਪਹਿਲਾਂ। ਇਹ ਕੱਪੜਾ ਆਪਾਂ ਬਹੁਤ ਜ਼ਿਆਦਾ ਮੰਗਾਇਆ ਸੀ। ਇਹ ਕਿ ਪਾਰਟੀ ਫੰਕਸ਼ਨ ਤੇ ਸੂਟ ਹੀ ਵਧੀਆ ਲੱਗਦੇ ਆ। ਜਿਨ੍ਹਾਂ ਭੈਣਾਂ ਨੇ ਪਾਰਟੀ ਫੰਕਸ਼ਨ ਤੇ ਸੂਟ ਬਣਵਾਉਣਾ ਤਾਂ ਤੁਸੀਂ ਜੀ ਵਿਸਕੋਸ ਔਰਗੰਜਾ ਬਣਵਾਓ, ਸਾਰੇ ਕਲਰ ਅਵੇਲੇਬਲ ਹੈ ਇਹਦੇ 'ਚ। ਤੇ ਆਹ ਆਪਣੇ ਕੋਲ ਜਿਹੜਾ ਬਰਬਰੀ ਕੋਟਨ ਜਿਵੇਂ ਆਇਆ ਸੀ, ਬਰਬਰੀ ਕੋਟਨ ਵਾਂਗੂ ਇੱਕ ਨਾ ਹੋਰ ਸਟੱਫ ਆ ਗਿਆ, ਵਿੱਚ ਬਰੀਕ ਜਿਹਾ ਚੈੱਕ ਬਣਿਆ ਹੋਇਆ, ਸੈਲਫ ਚੈੱਕ ਹੀ ਹੈ ਜੀ। ਤੇ ਇਹ ਆਪਣੇ ਕੋਲ ਇਹ ਵੀ ਨਵਾਂ ਸਟੱਫ ਆ ਗਿਆ ਜੀ। ਇਹਦੇ 'ਚ ਵੀ ਤੁਸੀਂ ਕਲਰ ਅਵੇਲੇਬਲ ਹੈ ਇਹਦੇ 'ਚ ਵੀ। ਇਹ ਤੁਹਾਨੂੰ ਸੂਟ ਜੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈ ਜਾਊਗਾ। ਇਹ ਸਾਢੇ ਛੇ ਸੌ ਦਾ ਸੂਟ ਪੈਂਦਾ ਪਲੇਨ ਲੈਣਾ ਤਾਂ। ਤੇ ਇਹਦੇ 'ਚ ਵੀ ਬਹੁਤ ਸੋਹਣੇ ਕਲਰ ਆ ਗਏ। ਆਹ ਦੇਖੋ, ਇਹ ਛੇ ਸੌ ਪੰਜਾਹ ਦਾ ਸੂਟ ਪਊਗਾ। ਤੇ ਆਹ ਆਪਾਂ ਫੇਰ ਵਿਸਕੋਸ ਔਰਗੰਜਾ ਦੇ ਲਾਤੇ। ਇਹਦੇ 'ਚ ਤੁਸੀਂ ਕੱਲਾ ਕੱਲਾ ਸੂਟ ਲਾਤਾ ਜੀ। ਇਹ ਕੱਲਾ ਕੱਲਾ ਸੂਟ ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਕਿਵੇਂ ਦੇ ਸੂਟ ਹੈ ਕੋਟਨ। ਇਹਦੇ 'ਤੇ ਜਦ ਤੁਸੀਂ ਪਾਰਟੀ ਫੰਕਸ਼ਨ ਦੇ ਸੂਟ ਕਰਵਾਓਗੇ ਨਾ, ਬਹੁਤ ਸੋਹਣਾ ਲੱਗਦਾ, ਸੌਫਟ ਜਿਹਾ ਵੀ ਵਿਸਕੋਸ ਔਰਗੰਜਾ, ਐਵੇਂ ਨਹੀਂ ਜਿਵੇਂ ਆਕੜਿਆ ਜਿਹਾ ਨਹੀਂ, ਸੌਫਟ ਜਿਹਾ। ਇਹਦੇ 'ਤੇ ਲਾਈਨਿੰਗ ਲਾ ਕੇ ਤੇ ਵਰਕ ਕੀਤਾ, ਪਾਰਟੀ ਫੰਕਸ਼ਨ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਇਹ 'ਚ ਕਲਰ ਸਾਰੇ ਮਿਲ ਜਾਣਗੇ ਤੁਹਾਨੂੰ। ਹਾਂਜੀ, ਕੋਟਨ ਦੇ ਸੂਟ ਵੀ ਲਾਤੇ ਜੀ। ਤੁਸੀਂ ਕੋਟਨ ਦੇ ਸੂਟ ਵੇਖ ਸਕਦੇ ਆ, ਜਿਹੜਾ ਤੁਹਾਨੂੰ ਆਪਾਂ ਲਾਏ ਹੋਏ ਕੱਲਾ ਕੱਲਾ ਸੂਟ ਜੀ। ਇਹ ਵੀ ਇਹ ਨਵਾਂ ਸਟੱਫ ਹੀ ਆਇਆ ਹੋਇਆ। ਇਹ ਆਪਣੇ ਕੋਲ ਹੈਗੀ ਲੀਨਨ ਕੋਟਨ ਜੀ। ਇਹ ਲੀਨਨ ਕੋਟਨ ਦੇ ਸੂਟ ਆ ਗਏ ਜੀ। ਇਹ ਵੀ ਤੁਸੀਂ ਦੇਖ ਸਕਦੇ ਆ, ਕੱਲਾ ਕੱਲਾ ਸੂਟ ਦੇਖ ਸਕਦੇ ਆ। ਇਹਦੇ 'ਚ ਇੱਕ ਬਰਬਰੀ ਕੋਟਨ ਆਈ ਹੋਈ ਹੈ, ਜਿਹੜੀ ਨਵੀਂ ਬਰਬਰੀ ਆਈ ਹੈ ਜੀ ਬਰੀਕ, ਉਹ ਤੁਹਾਨੂੰ ਪਊਗਾ ਛੇ ਸੌ ਪੰਜਾਹ ਦਾ ਪਊਗਾ। ਜਿਹੜੀ ਲੀਨਨ ਕੋਟਨ ਹੈ, ਇਹ ਵੀ ਤੁਹਾਨੂੰ ਇਹੀ ਰੇਟ ਪੈ ਜੂਗੀ ਛੇ ਸੌ ਪੰਜਾਹ ਦੀ ਜੀ। ਲੀਨਨ ਕੋਟਨ ਦੇ ਸੂਟ ਵੀ ਆ ਗਏ, ਬਰੀਕ ਜਿਹਾ ਚੈੱਕ ਬਣਿਆ ਹੋਇਆ ਇਹਦੇ 'ਚ ਵੀ, ਤੇ ਕੁਛ ਕੁ ਪਲੇਨ ਆਏ ਹੋਏ ਆ। ਇਹ ਤੁਸੀਂ ਦੇਖ ਸਕਦੇ ਆ। ਇਹ ਵੀ ਸਟੱਫ ਬਹੁਤ ਵਧੀਆ, ਕਲਰ ਕਿਸੇ ਸੂਟ ਦਾ ਨਹੀਂ ਫੇਟ ਹੋਊਗਾ, ਕਲਰ ਇਵੇਂ ਹੋਣਗੇ ਜਿਵੇਂ ਮਤਲਬ ਆਪਾਂ ਡਰਿਪ ਕਰਕੇ ਸੂਟ ਨੂੰ ਆਪਾਂ ਸੂਟ ਆਪਾਂ ਵਰਕ ਕਰਦੇ ਹਾਂ ਜੀ, ਤੇ ਜਮਾਂ ਸੇਮ ਕਲਰ ਉਵੇਂ ਪਿਆ ਰਹਿੰਦਾ, ਕੋਈ ਵੀ ਇਹਦੇ 'ਚ ਛੋਈ ਵੀ ਨਹੀਂ ਨਿਕਲਦੀ। ਸਾਰਾ ਕਲਰ ਵਧੀਆ ਇਵੇਂ ਜਿਹਾ ਸੇਮ ਪਿਆ ਰਹਿੰਦਾ ਜੀ।
ਤੇ ਆਪਣੇ ਕੋਲੇ ਜੀ ਆਪਾਂ ਕੋਈ ਵੀ ਬੁਟੀਕ ਵਾਲੀ ਪਲੇਨ ਸਟੱਫ ਨਹੀਂ ਦਿਖਾਉਂਦੀ ਹੁੰਦੀ ਵੀ ਆਹ ਕੱਪੜਾ ਆਹ ਕੱਪੜਾ, ਸਾਰਾ ਸਟੱਫ ਦਿਖਾਉਂਦੇ ਨੇ। ਆਹ ਨਵਾਂ ਸਟੱਫ ਆ ਗਿਆ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਸ਼ਾਈਨਿੰਗ ਵਾਲਾ ਸਟੱਫ ਆਇਆ ਜੀ। ਇਹ ਕਾਟਨ ਸਿਲਕ ਆ ਜੀ। ਕਾਟਨ ਸਿਲਕ ਤੇ ਤੁਸੀਂ ਕੋਈ ਵੀ ਇਹਦੇ ਦੋ ਕਲਰ ਬਣਦੇ ਜੀ, ਬੈਕ ਸਾਈਡ ਕਲਰ ਹੋਰ ਬਣਦਾ, ਫਰੰਟ ਸਾਈਡ ਹੋਰ ਬਣਦਾ, ਲਾਈਟ ਜਿਹਾ ਕਲਰ ਬਣਦਾ ਫਰੰਟ ਸਾਈਡ ਜੀ, ਬੈਕ ਸਾਈਡ ਲਾਈਟ ਜਿਹਾ ਬਣਦਾ, ਫਰੰਟ ਸਾਈਡ ਜੀ ਵਧੀਆ ਕਲਰ ਬਣਦਾ, ਜਿਹੜੇ ਤੁਸੀਂ ਵਰਕ ਕਰਾ ਸਕਦੇ ਹੋ। ਬਹੁਤ ਸੋਹਣੇ ਕਲਰ ਇਹ 'ਚ, ਸਾਰੇ ਕਲਰ ਇਹਦੇ 'ਚ ਅਵੇਲੇਬਲ ਹੈ। ਤੁਸੀਂ ਇਹਦੇ 'ਚ ਵੀ ਕੋਈ ਕਲਰ ਆ ਸਕਦੇ। ਜਿਹੜੇ ਆਪਣੇ ਕੋਲੇ ਜੀ ਆਹ ਨਵਾਂ ਸਟੱਫ ਆਇਆ ਹੋਇਆ ਕਾਟਨ ਦਾ, ਬਹੁਤ ਸੌਫਟ ਜਿਹਾ ਕੱਪੜਾ ਜੀ, ਚਿੱਕ ਵਾਲਾ, ਬਰੀਕ ਬਰੀਕ ਚਿੱਕ ਜਿਹਾ ਬਣਿਆ ਹੋਇਆ ਇਹਦੇ 'ਚ ਨਾਲ ਦਾ ਹੀ ਥ੍ਰੈਡ ਦਾ। ਤੇ ਜਿਵੇਂ ਇਹ ਕਲਰ ਨਵਾਂ ਕੱਪੜਾ ਆ ਗਿਆ ਜੀ ਕਾਟਨ ਦਾ, ਪਿਓਰ ਕਾਟਨ ਸੱਤ ਸੌ ਪਊਗਾ ਜੀ ਤੁਹਾਨੂੰ।
ਰੇਟ ਵੀ ਸੱਤ
ਕਾਟਨ ਦਾ ਸੂਟ ਆ ਗਿਆ ਜੀ, ਬਰਬਰੀ ਨਾਲੋਂ ਵਧੀਆ ਕਾਟਨ ਵੀ ਆ ਗਈ, ਸੱਤ ਸੌ ਪ੍ਰਾਈਜ਼ ਹੋਗਾ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅੱਗੇ ਵੀਡੀਓ ਸ਼ੇਅਰ।